ਇਹ ਭਾਈ ਤੁਹਾਡੇ ਪਿੰਡ ਦੇ ਵਿੱਚ ਕੈਂਪ ਲਾਉਣ ਆਏ ਆ ਇਹ ਡਾਕਟਰ ਸਰਪੰਚ ਨਾਲ ਤੁਹਾਡੇ ਨਾਲ ਗੱਲ ਹੋਈ ਵੀ ਸੁਣ ਲੈ ਮੇਰੀ ਆਪ ਆਪਣੇ ਭਾਗ ਸਿੰਘ ਦੇ ਨਾਲ ਇਹਨਾਂ ਨੇ ਗੱਲਬਾਤ ਕਰਨੀ ਆ ਕਿ ਹਨਾ ਤੇ ਤੁਸੀਂ ਖਾਮੋ ਖਾ ਵੇ ਬਿਨਾਂ ਮਤਲਬ ਤੇ ਗੱਲ ਕਰਦੇ ਪੁੱਛਦੇ ਤੇ ਕੰਦਾ ਕੰਦਾ ਮੈਨੂੰ ਕਿੱਡਾ ਪਊਗਾ ਯਾਰ
ਭਾਈ ਸਾਹਿਬ ਸਰ ਹਾਂ ਠੀਕ ਅਸੀਂ ਖੁਦ ਤਾਂ ਹੀ ਸਰ ਸਰ ਗੱਲ ਏਦਾਂ ਹੈ ਜੇ ਅਸੀਂ ਪੁੱਛ ਲਿਆ ਕੋਈ ਗੁਨਾਹ ਨਹੀਂ ਕਰਿਆ ਹੈਗਾ ਜੇ ਇਸ ਇਸੇ ਤਰੀਕੇ ਨਾਲ ਜੇ ਨਹੀਂ ਪੁੱਛਿਆ ਸੀ ਨਾ ਤਾਂ ਹੀ ਸਾਰੇ ਪਿੰਡ ਦੀ ਸਰ ਲਾਈਟਾਂ ਚੋਰੀ ਹੋਈਆਂ
ਤੇ ਤਰੀਕਾ ਹੁੰਦਾ ਪੁੱਛਣ ਦਾ ਯਾਰ।
ਸਰ, ਮੇਰੀ ਬੇਨਤੀ ਹੈ ਜੀ।
ਇਸੇ ਕਾਰਨ ਜੇ ਕਿਸੇ ਨੂੰ ਅਣਜਾਣ ਬੰਦੇ ਨੂੰ
ਉਰੇ ਵੀ
ਮੈਂ
ਆਪਾਂ ਨਹੀਂ ਪੁੱਛਿਆ ਜੇ ਅਸੀਂ ਸਰ ਪੁੱਛ ਲਿਆ ਕੋਈ ਗੁਨਾਹ ਨਹੀਂ ਕਰਿਆ ਹੈਗਾ ਸਰ
ਚੋਰੀ ਚੋਰੀ ਬਾਈ ਉਰੇ ਚੋਰੀ ਚੋਰੀ ਬਹੁਤ ਹੋ
ਤੇ ਗੁਨਾਹ ਨਹੀਂ ਤਰੀਕਾ ਹੁੰਦਾ ਪੁੱਛਣ ਦਾ ਇਹ ਥੋੜੀ ਇਹੋ ਜਿਹੀ
ਬੇ- ਅਸੀਂ ਹੈਲੋ ਹੀ ਕਿਹਾ ਹੈਲੋ ਤਾਂ ਕੋਈ ਗਲਤ ਸ਼ਬਦ ਨਹੀਂ ਬੋਲੇ ਸਰ
ਬਜ਼ੁਰਗੋ ਬਜ਼ੁਰਗੋ
ਇਹ ਵੀ ਥੋੜੀ
ਮੇਰੀ ਗੱਲ ਸੁਣੋ ਕੋਈ
ਹੈ ਇਹ ਤੁਸੀਂ
ਯਾਰ ਤੂੰ ਵਿਛਾ ਦੇਣ ਵਾਲੀ ਗੱਲ ਕਰਦਾ ਤੂੰ
ਪੰਚਾਇਤੀ ਬੰਦੇ ਦਾ ਨਾਮ ਲਿਆਓ ਤੁਸੀਂ ਡਾਕਟਰ
ਨਹੀਂ ਨਹੀਂ ਇਹ ਤੁਸੀਂ
ਇਹ ਗੱਲਾਂ
ਸਾਹਿਬ
ਮੇਰਾ ਸਰ ਤੁਸੀਂ ਸਰ ਮੇ
ਇਨਸਾਨ ਨੇ ਤੇ ਪਿੰਡਾਂ ਦੇ ਰਹਿਣ ਵਾਲੇ ਲੋਕ ਆ ਤੁਸੀਂ ਸਾਡੇ ਪਿੰਡਾਂ ਵਿੱਚ ਤਾਂ ਲੋਕਾਂ ਦੇ ਵੈਸੇ ਹੀ ਜਿਹੜੇ
ਇੱਕ ਮਿੰਟ ਤੁਸੀਂ ਪੜ੍ਹੇ
ਹਾਂਜੀ
ਬਾਹਰੋਂ ਨੇ
ਲਿਖੇ ਹੈਗੇ ਆ
ਨਹੀਂ ਜੀ ਸਰਦਾਰ
ਇੱਜ਼ਤ ਕਰਦੇ ਉਹਨਾਂ ਦੀ
ਆਪਣਾ ਕੋਈ ਬੇ ਹੁੰਦਾ ਨਾ ਪੁੱਛਣ ਦਾ
ਜੀ ਇਹ ਕੋਈ ਪੰਚਾਇਤੀ ਬੰਦੇ ਦਾ ਨਾਮ ਲੈ ਕੇ ਆਉਂਗੇ
ਮੈਡਮ ਚਲੋ ਅਸੀਂ ਮੰਨ ਲੈਨੇ ਇਹਨਾਂ ਦਾ ਫਰਜ਼ ਬਣਦਾ ਸਾਨੂੰ ਕਹਿਣਾ ਤਾਂ ਵੀ ਤੁਸੀਂ ਪੰਜ ਪੰਜ ਫੁੱਟ ਕੰਧਾਂ ਉੱਚੀ ਚੱਕ ਲਓ
ਹੈਂ ਇਹ ਕਿਹਾ ਜੀ ਪੰਚ ਸਰਪੰਚ ਕੋਲ ਜਾ ਕੇ ਆਏ ਆ ਸਰਪੰਚ ਨਾਲ ਫੋਨ ਤੇ ਗੱਲ ਹੋਈ ਹੈ ਭਾਗ
ਨਹੀਂ ਉਹ ਤਾਂ ਉਹ ਵੀ ਪੁੱਛਾਂਗੇ ਵੈਸੇ ਗੱਲ
ਸਰਪੰਚ ਨੇ
ਸਿੰਘ ਦੇ
ਹਾਂਜੀ ਨਹੀਂ
ਤਾਂ ਇੱਥੇ ਹੀ ਵਧੀ ਨਾ
ਘਰ ਜਾਣਾ ਸੀ
ਦੇਖੋ ਗੱਲ
ਵੀ
ਸੁਣੋ ਮੇਰੀ ਭਾਗ ਸਿੰਘ ਦੇ ਘਰ ਜਾਣਾ ਇਸ ਮੈਟਰ ਦੇ ਵਿੱਚ ਇਹਨਾਂ ਨੇ
ਅਸਲ ਜੋ ਗੱਲ ਵਧੀ ਹੈ, ਇੱਥੋਂ ਹੀ ਵਧੀ ਹੈ ਇਹ ਕਹਿੰਦੇ ਵੀ ਪੰਜ ਪੰਜ ਫੁੱਟ ਕੰਧਾਂ ਉੱਚੀ ਚੱਕ ਲਓ ਇਹ ਕੌਣ ਹੈ ਸਰ ਸਾਡੀ ਕੰਧਾਂ ਉੱਚੀ ਚੁਕਾਉਣ ਵਾਲਾ ਚਲੋ ਆਪਾਂ ਮੰਨ ਲੈਨੇ
ਕੋਈ ਤਰੀਕੇ ਨਾਲ ਤਾਂ ਹੋਣਾ ਚਾਹੀਦਾ ਪੂਰਾ ਪਰਸੋਂ ਚੋਰੀ ਹੋ ਗਿਆ ਖੋਲ ਨਹੀਂ ਆਏ ਬੈਟਰੀ
ਨਹੀਂ ਕੱਲੇ ਕੱਲੇ ਦਾ ਘਰ ਆਏ ਤੁਸੀਂ ਆਏ
ਹੈ
ਦੇ ਵਿੱਚ
ਚੱਕ ਆਏ ਚੱਕ ਕੇ ਦੇਖ
ਕਿ ਕਿਵੇਂ ਜਾ ਸਕਦੇ
ਜਿਹੜੀ ਬੈਟਰੀ
ਅਗਲੇ ਪੁੱਛੇ ਤੋਂ ਬਿਨਾਂ
ਆਪਾਂ ਤਾਂ ਬਰਦਾਸ਼ਤ ਕਰ
ਨਹੀਂ ਨਹੀਂ ਉਹ ਜਿਹੜੀ
ਤਾਂ ਚੋਰੀ
ਲੂਗੇ ਮੈਡਮ ਕੋਈ ਘਰ 'ਚ ਕਿਸੇ ਤਰੀਕੇ ਨਾਲ ਬੈਠਾ ਕੋਈ
ਬੈਟਰੀ ਤੇਰੇ ਕੋਲ
ਮੈਡਮ ਕਿਸੇ ਦਾ ਘਰ ਨਹੀਂ ਜੀ ਮੈਡਮ ਸਾਰੇ ਘਰਦਿਆਂ ਨੂੰ ਬੁਲਾਓ ਜੀ ਤੁਸੀਂ ਅਸੀਂ ਕਿਸੇ ਦੇ ਘਰ 'ਚ ਝਾਤੀ ਨਹੀਂ ਮਾਰੀ ਹੈ ਜੀ ਅਸੀਂ ਕਿ- ਅਸੀਂ ਕਿਸੇ ਦੇ ਘਰ ਸਰਦਾਰ ਸਾਹਿਬ ਝਾਤੀ ਨਹੀਂ ਮਾਰੀ ਆ ਆ ਜਿਹਨਾਂ ਦੇ ਘਰ ਗਏ ਉਹਨਾਂ ਨੇ ਨਹੀਂ ਸਾਨੂੰ ਏਦਾਂ ਪੁੱਛਿਆ ਕੀ ਕਰਨ ਆਇਆ ਤੂੰ
ਕਿਸੇ ਤਰੀਕੇ ਹੈ ਉਹ ਉਹ ਉਹ- ਉਹ 70 ਸਾਲ ਦੇ ਇੱਥੇ ਬੈਠੇ ਇਹ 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 ਇੱਥੇ ਬੈਠੇ ਸੀਗੇ ਇਹ ਇੱਥੇ ਬੈਠੇ ਸੀਗੇ ਅਸੀਂ ਚਲੋ ਨਿਆਣੇ ਹੋਵੇ ਅਸੀਂ ਸਰ ਇਕੱਲੇ ਸੀਗੇ ਉਹ 70 ਸਾਲ ਦੇ ਇੱਥੇ ਬੈਠੇ ਉਹਨਾਂ ਨੂੰ ਪੁੱਛ ਲਓ ਤੁਸੀਂ ਇੱਕ ਹੋਰ ਬੁਲਾ ਦਨੇ ਜੱਗੀ ਨੂੰ ਉਹ ਮੁੰਡੇ ਨੂੰ ਬੁਲਾ ਦਨੇ ਇਹੀ ਜਿਹੀ ਕਿਹੜੀ ਗੱਲ ਹੈ ਜਿਹੜੇ ਕੋਲ ਸੀਗੇ
ਉਹ ਆਏ ਕੋਈ ਨੇ ਕੋਈ ਅਣਜਾਣ ਤਾਂ ਨਹੀਂ ਹੈ ਡਾਕਟਰ ਸਾਹਿਬ ਇਹ ਕੋਈ ਅਣਜਾਣ ਨਹੀਂ ਹੈ ਬੰਦੇ
ਨਹੀਂ ਤੁਸੀਂ ਕਹਿੰਦੇ ਕਾਲਰ ਫੜਿਆ ਕੋਈ ਕਾਲਰ ਨਹੀਂ ਫੜਿਆ ਹੈ।
ਸਰਦਾਰ ਸਾਹਿਬ ਮੇਰੀ ਗੱਲ ਸੁਣੋ ਅਸੀਂ ਇਹਨਾਂ
ਇਹ ਸਰਵ
ਕੋਈ ਕਹਿ ਦੇਵੇ ਇੱਕ ਬੰਦਾ ਆ ਸਾਡੇ ਪਿੰਡ ਇਹੀ ਇਹੀ ਕਹਿ ਦੇਣ
ਦੇ ਘਰ ਗਏ ਇਹਨਾਂ ਦੇ ਤਾਂ ਘਰ ਗਏ ਹੀ ਨਹੀਂ
ਹੱਲ ਕਰੋ ਹੁਣ
ਹੈ
ਅਸੀਂ ਇਹਨਾਂ ਦੇ ਘਰ ਗਏ ਆ
ਪਿੰਡਾਂ ਦੇ ਵਿੱਚ ਤੁਹਾਡੇ ਕੋਈ
ਅਸੀਂ ਤਾਂ
ਤੁਹਾਡਾ
ਕੈਂਪ ਲਾ ਕੇ ਕੰਮ ਕਰਨ ਦੇ ਬਾਅਦ
ਕਹੇ ਡਾਕਟਰ ਸਾਹਿਬ ਦੇਖੇ ਨਹੀਂ ਇੱਥੇ ਕਦੇ
ਹਾਂ
ਅਸੀਂ ਅੱਜ ਉਹ ਪਹਿਲੀ ਵਾਰ ਤੁਹਾਡੇ ਕੈਂਪ ਲਾਣ ਆਏ ਸੀਗੇ ਤੁਸੀਂ ਇਹਨਾਂ ਦੇ ਘਰ ਗਏ ਉਹ ਮਹਾਰਾਜ ਮੇਰੀ ਗੱਲ ਸੁਣ ਲਓ ਜੀ
ਵੀ ਨਹੀਂ ਦੇਖੇ ਡਾਕਟਰ ਸਾਹਿਬ ਅਸੀਂ ਕਦੇ ਕੜੂਆ ਨਹੀਂ ਦੇਖੇ ਕਦੇ ਹਸਪਤਾਲ 'ਚ ਅਸੀਂ ਉਈਆਂ
ਇਹ ਮੋਰਿੰਡੇ ਕੋਈ
ਮੇਰੀ ਗੱਲ ਸੁਣ ਲਓ ਅਸੀਂ ਸਰਪੰਚ ਸਾਹਿਬ ਦੇ ਕੋਲ ਐਡਰੈਸ ਪੁੱਛਦੇ ਇਹਨਾਂ ਦੇ ਘਰ।
ਨੂੰ ਮ- ਮੋਰਿੰਡਾ ਮੋਰਿੰਡਾ ਸਾਡਾ ਮੋਰਿੰਡੇ ਦਾ ਸਾਡੇ ਨਾਲ ਲਾਗਾ ਦੇ ਕੇ ਨਹੀਂ ਹੈਗਾ ਸਰਦਾਰ ਜੀ
ਸਰਪੰਚ ਨੂੰ ਦੇ ਯਾਰ
ਮੇਰੀ ਗੱਲ ਸੁਣ ਲਓ ਸਰਦਾਰ ਸਾਹਿਬ ਮੇਰੀ ਬੇਨਤੀ ਹੈ ਜੀ ਤੁਹਾਡੇ ਨਾਲ ਸ- ਮੈਂ ਦਰਖਾਸਤ ਦਿੰਦਾ ਜੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੋ
ਮੋਰਿੰਡਾ ਸਾਡੇ ਨਾਲ ਲਾਗਾ ਦੇ ਕੇ ਕੋਈ ਨਹੀਂ ਮੋਰਿੰਡੇ ਦਾ
ਆ ਕੋਈ ਗੱਲ ਨਹੀਂ ਉਹ ਤਾਂ
ਪਤਾ ਕੀ ਗੱਲ ਹੈ ਇਹ ਤੁਹਾਡੇ ਮੋਹਰੇ ਬੋਲਦੇ ਮੈਂ ਤਾਂ ਵਿਛਾ ਦੂੰ ਹੁਣੇ ਆਹ ਦੇਖ ਲਓ ਤੁਹਾਡੇ ਮੋਹਰੇ ਕਹਿ ਰਹੇ ਜੀ ਆ ਮੈਂ ਇਹਨਾਂ ਦੇ ਘਰ ਗਿਆ ਇਹਨਾਂ ਗਲਤ ਬੋਲਿਆ ਮੈਂ- ਸਰਦਾਰ ਸਾਹਿਬ ਮੇਰੀ ਗੱਲ ਸੁਣੋ ਤੁਹਾਡੇ ਘਰ ਦੇਣਾ ਕੋਈ ਬੰਦਾ ਆਂਦਾ ਐਦਾਂ ਬਦਸਲੂਕੀ ਕਰੋਗੇ
ਐ ਐ ਗਲਤ ਮੈਂ ਗਲਤ ਨਾ ਬੋਲੋ ਬਈ ਦੇਖੋ ਇਹ ਗੱਲ ਠੀਕ ਹੈ ਨਹੀਂ ਜੀ ਏਦਾਂ ਨਹੀਂ ਗਲਤ ਬੋਲਣਾ ਚਾਹੀਦਾ ਗੱਲ ਹੈ ਤੁਹਾਡੀ ਗਲਤੀ ਹੈ ਗਲਤ ਨਾ ਬੋਲੋ ਮਾਫੀ ਮੰਗੋ ਡਾਕਟਰ ਸਾਹਿਬ
ਨਹੀਂ ਇਹ ਤੁਹਾਡੇ ਤੁਹਾਡੇ ਘਰ ਕੋਈ ਅਣਜਾਣ ਵੀ ਬੰਦਾ ਆਂਦਾ ਹੋਣਾ ਇਹ ਆ ਕੇ ਬ- ਇਹੀ ਬੋਲਦੇ ਹੋਣੇ
ਠੀਕ ਹੈ ਠੀਕ ਹੈ ਜੀ ਠੀਕ ਹੈ ਮੈਂ ਮੰਨਦਾ ਗਲਤੀ ਮੰਨੋ ਵੀ
ਉਹ ਤਰੀਕੇ ਯਾਰ ਬੰਦੇ ਨੂੰ
ਨਹੀਂ
ਠੀਕ ਹੈ ਕੋਈ
ਦੇਖੋ ਕਿਹਾ ਹਾਂ ਭਾਈ ਸਾਹਿਬ
ਨਹੀਂ ਜੀ ਗਲਤੀ ਨਹੀਂ ਹੈ ਜੀ
ਕੋਈ ਕੋਈ
ਹੈਲੋ ਇੱਕ ਮਿੰਟ ਯਾਰ ਗੱਲ
ਸਾਨੂੰ
ਨਹੀਂ ਜੀ ਕੋਈ
ਸੁਣੋ
ਪਤਾ 20 ਮਿੰਟ ਇਹ ਬੰਦੇ
ਨਹੀਂ
ਤੁਸੀਂ ਭਾਈ ਕਿਉਂ
ਇਹ ਇਹੀ ਗੱਲ
ਨੇ ਸਾਨੂੰ ਕਿੱਦਾਂ
ਆਏ ਕਿੱਥੋਂ ਆਏ ਹੋ
ਭਾਈ ਸਾਹਿਬ ਇਹੀ
ਘੇਰਾ ਪਾਇਆ
ਫਲਾਣਾ ਢਮਕਾਣਾ ਇਹਦਾ ਮਤਲਬ ਇਹ ਥੋੜੀ ਆਪਾਂ ਘੇਰਾ ਪਾ
ਸਰ ਇਹੀ ਗੱਲ ਕਹੀ ਹੈ ਸਿਰਫ ਇਹੀ ਗੱਲ ਹੀ
ਸਾਹਿਬ ਮੇਰੀ ਗੱਲ ਸੁਣੋ
ਦਿੰਦੇ ਆ ਯਾਰ
ਕਹੀ ਹੈ ਵੀ ਹੈਲੋ ਇਹ ਇਹ
ਸ਼੍ਰੀਮਾਨ ਜੀ
ਡਾਕਟਰ ਸਾਹਿਬ ਮੇਰੀ ਗੱਲ
ਜਨਮ
ਪਿੰਡ ਦੇ
ਸੁਣੋ
ਪਰੇਸ਼ਾਨੀ ਇਹ
ਉੱਤੋਂ ਜਾ ਕੇ ਦੇਖਿਓ
ਡਾਕਟਰ ਸਾਹਿਬ ਮੇਰੀ ਗੱਲ ਸੁਣੋ ਮੇਰੇ ਤੇ ਖੜ ਨਹੀਂ ਹੁੰਦਾ ਡਾਕਟਰ ਸਾਹਿਬ ਮੇਰੇ ਤੇ
ਸਾਡੇ ਘਰਾਂ ਗਏ ਤਾਂ ਉੱਥੇ ਬੰਦਾ ਬਹਿ ਜਾਣਾ ਤਾਂ ਮੈਂ ਉਹ ਕਹਿੰਦੇ ਵੀ ਸਾਨੂੰ
ਮੈਂ
ਡਾਕਟਰ ਸਾਹਿਬ ਗੱਲ ਹੋ ਰਿਹਾ ਸ਼੍ਰੀਮਾਨ ਜੀ ਮੈਂ ਤੁਹਾਨੂੰ ਦੱਸਦਾ
ਸੁਣ ਤਾਂ ਲਓ ਉਹ ਕਹਿੰਦੇ ਵੀ ਸਾਨੂੰ ਲੱਗਾ ਕਿਸੇ ਹੋਰ
ਹਾਂਜੀ
ਇਹ ਡਾਕਟਰ ਸਾਹਿਬ ਨੇ ਡਾ ਕੇ ਮੇਰਾ ਬੂਹਾ ਖੜਕਾਇਆ
ਜਿੱਕਣਾ ਬੋਲੇ ਤੂੰ ਸਾਡੇ ਘਰਾਂ ਗਿਆ ਨੂੰ ਮੌਸੀ
ਹਾਂਜੀ
ਮੈਂ ਮੱਝ ਖੋਲੀ ਸੀ
ਰਾਮ ਨੇ ਦਿੰਦੇ
ਹਾਂਜੀ
ਇਹ ਕਹਿੰਦੇ ਅਸੀਂ ਅੱਗੇ ਅੰਦਰ ਆ ਸਕਦੇ ਹਾਂ।
ਮੈਂ ਤਾਂ ਉਹ
ਹਾਂਜੀ ਹਾਂ
ਦੇਖੋ ਬੜੀ ਰਿਕੁਐਸਟ ਨਾਲ
ਡਾਕਟਰਾਂ ਦੀ ਗੱਲ ਕਰਨਾ ਤੁਹਾਡੇ ਵਾਲੇ ਬੋਲੇ
ਹਾਂਜੀ
ਪੁੱਛਿਆ ਮੈਂ ਕਿਹਾ ਜੀ ਮੈਂ ਮੱਝ ਬੰਨ ਕੇ ਆਉਂ
ਆ ਮੈਂ ਇਹਨਾਂ ਦੀ ਸਿਆਮ ਤੇ ਚੰਗੀ ਵੋਟਾਂ
ਇੱਕ ਮਿੰਟ ਰੁਕੋ
ਇੱਕ ਮਿੰਟ ਰੁਕੋ ਇੱਕ ਮਿੰਟ
ਲੈ ਕੇ ਗਿਆ
ਯਾਰ ਸਾਡੇ ਘਰ ਜਾ ਕੇ ਸਾਡੇ ਕੋਈ ਮਹਿਮਾਨ ਆਵੇ
ਸਾਡੇ ਘਰਾਂ ਪੁੱਛਿਆ ਇਹਨਾਂ ਨੇ।
ਹਾਂ ਬਿਲਕੁਲ ਹੈ ਕਿ ਕੋਈ ਪਿੰਡ ਦੇ ਵਿੱਚ ਹੀ ਵੈਸੇ ਹੀ ਬਣ ਜਾਂਦਾ ਪਿੰਡਾਂ ਲੋਕ ਤਾਂ ਵੈਸੇ ਹੀ ਇੱਜ਼ਤ ਕਰਦੇ ਉਹਨਾਂ ਨੂੰ ਵੀ ਬੈਠੋ ਭਾਈ ਚਾਹ ਪੀਓ ਫਲਾਣਾ
ਬੱਸ ਲੁੱਕੀ ਕਰਨੀ ਇਹਨਾਂ ਦੀ ਗਲਤ ਨਹੀਂ
ਨਹੀਂ
ਕਰੋ ਇਹ ਕਰੋ
ਉਹ ਪੁੱਛਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਜਦ ਇਹਨਾਂ ਦੀ ਹੋਪੀ ਜਦ ਇਹਨਾਂ ਦੀ ਹੋਪੀ
ਸਰ ਦੇਖੋ ਤੁਹਾਨੂੰ ਸਾਡੇ ਕੱਪੜਿਆਂ ਤੋਂ ਲੇਟਾਂ ਲਾਹਣ ਵਾਲੇ ਲੱਗਦੇ ਆ। ਅਸੀਂ ਮੈਨੂੰ ਇੱਕ ਗੱਲ ਦੱਸੋ ਅਸੀਂ ਪੈਦਲ ਤੁਰੇ ਹੋਣਾ ਇਹਨਾਂ ਦੀਆਂ ਲੇਟਾਂ ਲਾਵਾਂਗੇ
ਅਸੀਂ ਭਾਈ ਸਾਹਿਬ ਇਹ ਨਹੀਂ ਕਹਿ ਰਹੇ ਲਾਈਟਾਂ ਲਾਉਣ ਵਾਲੇ ਅਸੀਂ ਇੱਕ ਉਦਾਹਰਣ ਦੇ ਰਹੇ ਹਾਂ ਅਸੀਂ ਅਸੀਂ।
ਡਾਕਟਰ ਸਾਹਿਬ ਜੀ ਇਹ ਨਾ ਤੁਸੀਂ ਕਹੋ ਜਿਹੜੇ ਚੋਰ ਆਉਂਦੇ ਨਾ।
ਸਰਦਾਰ ਸਾਹਿਬ ਮੇਰੀ ਗੱਲ।